INDIA VS PAK ਮਹਾ ਮੁਕਾਬਲਾ, ਇੱਕ ਪਾਸੇ ਜੱਦੋ-ਜਹਿਦ ਲੱਗੀ ਹੋਈ ਆ ਵੀ ਪਾਕਿਸਤਾਨ ਟੀਮ ਇੰਡੀਆ ਦੇ ਨਾਲ ਨਹੀਂ ਖੇਡੇਗੀ, ਇੱਕ ਪਾਸੇ ਇੰਡੀਅਨ ਫੈਨ ਇਹ ਕਹਿ ਰਹੇ ਨੇ ਵੀ ਤੁਹਾਨੂੰ ਖੇਡਣਾ ਪਵੇਗਾ ਤੇ ਕੁੱਟ ਵੀ ਇੰਡੀਆ ਦੇ ਕੋਲੋਂ ਖਾਣੀ ਪਵੇਗੀ। ਇਹ ਗੱਲ ਬਿਲਕੁਲ ਸੱਚ ਆ। ਮੈਂ ਪਹਿਲਾਂ ਦੀਆਂ ਵਾਲੀਆਂ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਉਹ ਆਪਣੀ ਜਨਤਾ ਨੂੰ ਜਿਹੜਾ ਕਿ ਉਹ ਖੁਸ਼ ਕਰਨਾ ਚਾਹ ਰਹੇ ਨੇ ਵੀ ਅਸੀਂ BCCI ਵਾਲਿਆਂ ਤੇ ਤੇ ICC ਵਾਲਿਆਂ ਤੇ ਜਿਹੜਾ ਕਿ ਪ੍ਰੈਸ਼ਰ ਬਣਾਇਆ ਆ। ਉਹਨਾਂ ਨੂੰ ਪਤਾ ਆ ਵੀ ਉਹਦੀ ਕਿਸ ਤਰ੍ਹਾਂ ਜਿਹੜੀ ਕਿ ਬੇਇੱਜ਼ਤੀ ਕੀਤੀ ਗਈ ਸੀਗੀ ਏਸ਼ੀਆ ਕੱਪ ਦੇ ਵਿੱਚ, ਜਦੋਂ ਟੀਮ ਇੰਡੀਆ ਨੇ ਹੱਥ ਨਹੀਂ ਸੀਗਾ ਮਿਲਾਇਆ ਉਹਨਾਂ ਨਾਲ। ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ, ਤਿੰਨ ਸ਼ਰਤਾਂ ਦੇ ਵਿੱਚ ਉਹਨਾਂ ਨੇ ਮੇਨ ਮੁੱਦਾ ਇਹੋ ਚੁੱਕਿਆ ਵੀ ਟੀਮ ਇੰਡੀਆ ਨੂੰ ਜਿਹੜਾ ਕਿ ਹੱਥ ਮਿਲਾਉਣਾ ਪਊਗਾ ਸਾਡੇ ਖਿਡਾਰੀਆਂ ਦੇ ਨਾਲ ਮੈਚ ਖਤਮ ਹੋਣ ਤੋਂ ਬਾਅਦ ਆ, ਕਿਉਂਕਿ ਕੁਟਾਪਾ ਤਾਂ ਉਹਨਾਂ ਦਾ ਲੱਥਣਾ ਹੀ ਲੱਥਣਾ ਆ। ਤੇ ਉਸ ਤੋਂ ਬਾਅਦ ਉਹ ਡਰੇ ਵੀ ਹੋਏ ਆ ਇੱਕ ਹਿਸਾਬ ਦੇ ਵੀ ਆਪਾਂ ਇਹਨਾਂ ਤੇ ਥੋੜ੍ਹਾ ਜਿਹਾ ਜਿਹੜਾ ਕਿ ਪ੍ਰੈਸ਼ਰ ਬਣਾ ਸਕਦੇ ਹਾਂ। ਪਰ ਸੂਰਿਆ ਕੁਮਾਰ ਯਾਦਵ ਨੇ ਇੱਕ ਪਾਸੇ ਅਲੱਗ ਸਾਫ਼ ਤੌਰ ਤੇ ਕਿਹਾ ਸੀਗਾ ਕਿ ਆਪਾਂ ਉੱਥੇ ਜਾਵਾਂਗੇ ਸਟੇਡੀਅਮ ਦੇ ਵਿੱਚ, ਸਾਡੀਆਂ ਟਿਕਟਾਂ ਬੁੱਕ ਹੋਈਆਂ ਨੇ, ਅਸੀਂ ਉਸ ਸਟੇਡੀਅਮ ਦੇ ਵਿੱਚ ਜਾਵਾਂਗੇ, ਆਪਣੀ ਪ੍ਰੈਕਟਿਸ ਕਰਾਂਗੇ। ਜੇਕਰ ਮੈਚ ਨਹੀਂ ਹੁੰਦਾ ਤੇ ਇੱਥੇ ਹਿਸਾਬ ਲਾ ਲਓ ਕਿ 22 ਕਰੋੜ ਤੋਂ ਵੀ ਵੱਧ ਦਾ ਜਿਹੜਾ ਕਿ ਨੁਕਸਾਨ ਹੋਵੇਗਾ, ਵਿੱਚ BCCI ਵਾਲਿਆਂ ਦਾ, ਵਿੱਚ ICC ਵਾਲਿਆਂ ਦਾ। ਤੇ ਉਸ ਤੋਂ ਬਾਅਦ ਜਿਹੜੇ ਕਿ ਪਾਕਿਸਤਾਨ ਵਾਲੇ ਆ ਉਹਨਾਂ ਨੂੰ ਬਾਹਰ ਕਰ ਦੇਣਗੇ ਇਸ ਵਰਲਡ ਕੱਪ ਦੇ ਵਿੱਚੋਂ ਤਾਂ ਬਾਹਰ ਕਰਨਗੇ, ਪਰ ਜਿਹੜੇ ਆਪਣੇ ਹੋਰ ਟੂਰਨਾਮੈਂਟ ਹੁੰਦੇ ਨੇ, ਜਿਵੇਂ ਇੰਗਲੈਂਡ ਦਾ ਦੌਰਾ ਹੋ ਗਿਆ, ਆਸਟ੍ਰੇਲੀਆ ਦਾ ਦੌਰਾ ਹੋ ਗਿਆ, ਕਿਸੇ ਵੀ ਕੰਟਰੀ ਨਾਲ ਖੇਡਣ ਵਾਲਾ ਕਿ ਉਹ ਬੈਨ ਹੋ ਜਾਵੇਗਾ ਪਾਕਿਸਤਾਨ ਵਾਲਿਆਂ ਵਾਸਤੇ। ਇਹ ਸਭ ਤੋਂ ਮੇਨ ਮੁੱਦਾ ਆ, ਕਿਉਂਕਿ ਬੈਠਕਾਂ ਦਾ ਦੌਰ ਹਲੇ ਤੱਕ ਜਾਰੀ ਆ, ਜਿਹਦੇ ਵਿੱਚ ਜੈ ਸ਼ਾਹ ਜਿਹੜਾ ਕਿ ICC ਦਾ ਚੇਅਰਮੈਨ ਆ, ਉਹ ਵੀ ਉੱਥੇ ਜਿਹੜਾ ਕਿ ਬੈਠਾ ਹੋਇਆ ਆ। ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ, ਜਿਹੜਾ ਆਇਰਲੈਂਡ ਤੇ ਸ਼੍ਰੀਲੰਕਾ ਦਾ ਮੈਚ ਹੋਇਆ ਆ, ਉਹ ਉੱਥੇ ਹੀ ਹੋਇਆ ਜਿੱਥੇ ਪਾਕਿਸਤਾਨ ਤੇ ਟੀਮ ਇੰਡੀਆ ਦਾ 15 ਤਰੀਕ ਨੂੰ ਮੈਚ ਖੇਡਿਆ ਜਾਣਾ ਆ। ਇਸ ਬਾਰੇ ਗੱਲ ਕੋਈ ਨਹੀਂ ਕਰਨ ਦਿਆ, ਕਿਉਂਕਿ ਕੱਲ੍ਹ ਵਾਲੇ ਮੈਚ ਨੂੰ ਆਪਾਂ ਦੇਖ ਲਈਏ ਤਾਂ ਉਹਦੇ ਵਿੱਚ ਸਿਰਫ ਤੇ ਸਿਰਫ 16 ਵਿਕਟਾਂ ਜਿਹੜੀਆਂ ਉਹ ਡਿੱਗੀਆਂ ਨੇ, ਜਿਹਦੇ ਵਿੱਚੋਂ ਪੇਸਰਾਂ ਨੂੰ ਆਪਣੀਆਂ 6 ਵਿਕਟਾਂ ਤੇ ਸਪਿਨਰਾਂ ਨੂੰ 10 ਵਿਕਟਾਂ ਯਾਨੀ ਕਿ ਮਿਲੀਆਂ ਨੇ। ਇੱਥੇ ਤੁਸੀਂ ਵੇਖ ਸਕਦੇ ਹੋ ਕਿ ਉਸ ਗਰਾਊਂਡ ਦੇ ਵਿੱਚ ਡਿਊ ਦਾ ਇੰਨਾ ਖਤਰਾ ਨਹੀਂ ਹੈਗਾ, ਸਪਿਨ ਠੀਕ ਠਾਕ ਹੁੰਦੀ ਹੈ ਤੇ ਬਾਲ ਵੀ ਜਿਹੜੀ ਕਿ ਮੈਨੂੰ ਲੱਗਦਾ ਕਿ ਚੰਗੀ ਖਾਸੀ ਘੁੰਮਦੀ ਆ। ਉਸ ਤੋਂ ਬਾਅਦ ਸਲੋ ਜਿਹੜੀ ਕਿ ਬਾਲ ਹੋਵੇਗੀ ਸਪਿਨ ਵਾਲੀ, ਉਹ ਜ਼ਿਆਦਾ ਘੁੰਮੇਗੀ, ਜਿਵੇਂ ਕੁਲਦੀਪ ਯਾਦਵ ਕਦੀ ਕਦੀ ਤੇਜ਼ ਜਿਹੜੀਆਂ ਕਿ ਉਹ ਬਾਲਾਂ ਸੁੱਟ ਦਿੰਦਾ ਆ। ਫਿਲਹਾਲ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿੰਦਾ ਵੀ ਇੱਕ ਵਾਰੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਆ, ਜੇ ਕੁਲਦੀਪ ਯਾਦਵ ਦੀ ਐਂਟਰੀ ਹੋਈ ਟੀਮ ਇੰਡੀਆ ਦੇ ਵਿੱਚ, ਫਿਰ ਅਰਸ਼ਦੀਪ ਨੂੰ ਬਾਹਰ ਕਰ ਦੇਣਗੇ, ਕਿਉਂਕਿ ਬੁਮਰਾ ਦੀ ਵਾਪਸੀ ਅਗਲੇ ਮੈਚ ਵਿੱਚ ਹੋ ਜਾਣੀ ਆ। ਇਹ ਕਨਫਰਮ ਜਿਹੜੀ ਕਿ ਨਿਊਜ਼ ਆ ਚੁੱਕੀ ਆ ਵੀ ਜਿਹੜਾ ਬੁਮਰਾ ਆ ਉਹ ਵਾਪਸ ਆਉਣ ਲੱਗਾ ਆ। ਪਰ ਉਸ ਤੋਂ ਇਲਾਵਾ ਜੇਕਰ ਪਾਕਿਸਤਾਨ ਵਾਲੇ ਮੈਚ ਦੇ ਵਿੱਚ ਕੁਲਦੀਪ ਯਾਦਵ, ਅਕਸ਼ਰ ਪਟੇਲ ਤੇ ਉਸ ਤੋਂ ਬਾਅਦ ਆਪਾਂ ਮੰਨ ਕੇ ਚੱਲ ਵੀ ਸਕਦੇ ਹਾਂ ਯਾਰ, ਕਿਉਂਕਿ ਕੁਲਦੀਪ ਦੀ ਜਗ੍ਹਾ ਕਿਤੇ ਨਾ ਕਿਤੇ ਬਣਦੀ ਦਿਖਾਈ ਦਿੰਦੀ ਆ। ਸਪਿਨ ਟਰੈਕ ਹੈਗਾ, 10 ਵਿਕਟਾਂ ਡਿੱਗੀਆਂ, ਤੁਸੀਂ ਆਪੇ ਹਿਸਾਬ ਲਾ ਲਓ ਪੇਸਰਾਂ ਦਾ ਦਬਦਬਾ ਉੱਥੇ ਘੱਟ ਆ। ਉਸ ਤੋਂ ਇਲਾਵਾ ਜਿਹੜਾ ਦਬਦਬਾ ਚੱਲਣ ਦਿਆ ਉਹ ਚੱਲਣ ਦਿਆ ਸਪਿਨਰਾਂ ਦਾ। ਤੇ ਆਪਣੇ ਕੋਲ ਜਿਹੜੀਆਂ ਟੀਮ ਇੰਡੀਆ ਕੋਲ ਸਪਿਨਰ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਕਿ ਤਗੜੇ ਪਏ ਆ, ਵਰੁਣ ਚੱਕਰਵਰਤੀ, ਅਕਸ਼ਰ ਪਟੇਲ ਤੇ ਉਸ ਤੋਂ ਬਾਅਦ ਕੁਲਦੀਪ ਯਾਦਵ। ਮੈਨੂੰ ਇਹੋ ਲੱਗਣ ਦਿਆ ਵੀ ਤਿੰਨੇ ਸਪਿਨਰ ਜਿਹੜੇ ਖੇਡਣਗੇ ਤੇ 7 ਨੰਬਰ ਤੱਕ ਜੇ ਅਰਸ਼ਦੀਪ ਨੂੰ ਮੌਕਾ ਦਿੰਦੇ, ਫਿਰ ਇੱਕ ਬੈਟਰ ਜਿਹੜਾ ਕਿ ਉਹ ਗੈਪ ਕਰਨਾ ਪੈਣਾ, ਕਿਉਂਕਿ ਪੰਜ ਪ੍ਰੋਪਰ ਜਿਹੜੇ ਕਿ ਉਹ ਬੱਲੇ ਗੇਂਦਬਾਜ਼ ਚਾਹੀਦੇ ਸਾਨੂੰ। ਉਸ ਤੋਂ ਇਲਾਵਾ ਮੈਚ ਵੀ ਤਗੜਾ ਹੋਣਾ, ਮਹਾ ਮੁਕਾਬਲਾ ਹੋਣਾ ਆ। ਜੇ ਕਿਤੇ ਥੋੜ੍ਹੀ ਬਹੁਤੀ ਵੀ ਨੋਕ ਝੋਕ ਪਲੇਇੰਗ 11 ਦੇ ਵਿੱਚ ਹੋ ਗਈ, ਜੇ ਕਿਤੇ ਬਾਲਰ ਪ੍ਰੋਪਰ ਨਾ ਬੈਠੇ ਜਾਂ ਬੈਟਰ ਪ੍ਰੋਪਰ ਨਾ ਬੈਠੇ, ਤਾਂ ਉੱਥੇ ਗੜਬੜ ਹੋ ਜਾਣੀ ਆ। ਉਸ ਤੋਂ ਇਲਾਵਾ ਜਿਹੜਾ ਪਹਿਲਾ ਮੈਚ ਹੋਣਾ ਆ ਸਾਡਾ ਤੇ ਉਹਦੇ ਵਿੱਚ ਜ਼ਿਆਦਾਤਰ ਨਿਗਾਹ ਰਹਿਣਗੀਆਂ, ਕਿਉਂਕਿ ਆਪਾਂ ਕਿਸੇ ਵੀ ਟੀਮ ਦੇ ਨਾਲ ਖੇਡਦੇ ਹਾਂ ਨਾ, ਸਾਨੂੰ ਕੰਬੀਨੇਸ਼ਨ ਦੀ ਇੰਨੀ ਲੋੜ ਨਹੀਂ ਹੁੰਦੀ। ਪਾਕਿਸਤਾਨ ਵਾਲਾ ਮੁਕਾਬਲਾ ਮਹਾ ਮੁਕਾਬਲਾ ਮੰਨਿਆ ਜਾਂਦਾ, ਬੜੀ ਪਹਿਲਾਂ ਦੀ ਰਾਈਵਲਰੀ ਜਿਹੜੀ ਕਿ ਉਹ ਚੱਲਣ ਦੀ ਆ ਤੇ ਹਾਲੇ ਤੱਕ ਚੱਲਦੀ ਆ ਰਹੀ ਆ, ਕਿਉਂਕਿ ਹਾਰਨ ਵਾਲੇ ਦੀ ਬੇਇੱਜ਼ਤੀ ਇੰਨੀ ਜ਼ਿਆਦਾ ਕਰਦੇ ਆ, ਮੀਮਜ਼ ਹੀ ਇੰਨੇ ਜ਼ਿਆਦਾ ਬਣ ਜਾਂਦੇ ਆ, ਨਾ ਤਾਂ ਪੋਡਕਾਸਟ ਵਾਲੇ ਛੱਡਦੇ ਆ ਤੇ ਨਾ ਹੀ ਨਿਊਜ਼ ਚੈਨਲਾਂ ਵਾਲੇ ਛੱਡਦੇ ਆ। ਇਹ ਸਾਰਿਆਂ ਨੂੰ ਪਤਾ ਹੀ ਆ ਵੀ ਕਿੰਨਾ ਤਗੜਾ ਜਿਹੜਾ ਕਿ ਉਹ ਮੁਕਾਬਲਾ ਹੁੰਦਾ ਆ, ਪਰ ਉਸ ਦੇ ਵਿੱਚ ਟੀਮ ਇੰਡੀਆ ਦੀ ਜਿੱਤ ਜਿਹੜੀ ਕਿ ਉਹ ਪੱਕੀ ਲਿਖੀ ਜਾਂਦੀ ਆ। ਹਰ ਮੁਕਾਬਲੇ ਤੋਂ ਪਹਿਲਾਂ ਇਹ ਬੜਾ ਵੱਧ ਚੜ੍ਹਾ ਕੇ ਦੱਸਿਆ ਜਾਂਦਾ ਵੀ ਪਾਕਿਸਤਾਨ ਵਾਲੀ ਟੀਮ ਜਿਹੜੀ ਕਿ ਇੰਡੀਆ 'ਤੇ ਹਾਵੀ ਹੋ ਜਾਏਗੀ ਆ, ਜਿੱਥੇ ਆਸਟ੍ਰੇਲੀਆ, ਇੰਗਲੈਂਡ ਵਰਗੀਆਂ ਟੀਮਾਂ ਨਹੀਂ ਹਾਵੀ ਹੋ ਸਕੀਆਂ ਟੀਮ ਇੰਡੀਆ 'ਤੇ, ਕਿਉਂਕਿ ਜਿਹੜਾ ਗੋਰਿਆਂ ਨੇ ਸ਼ੁਰੂ ਕੀਤਾ ਸੀਗਾ ਕ੍ਰਿਕਟ ਨੂੰ, ਉਸ ਤੋਂ ਬਾਅਦ ਜਿਹੜਾ ਪਾਲ ਪੋਸ ਕੇ ਵੱਡਾ ਕੀਤਾ ਉਹ ਟੀਮ ਇੰਡੀਆ ਨੇ ਕੀਤਾ। ਇੰਡੀਆ ਵਾਲਿਆਂ ਨੇ ਸਭ ਤੋਂ ਜ਼ਿਆਦਾ ਪੈਸਾ ਲਾਇਆ। ਮੰਨਿਆ ਇਹ ਜਾਂਦਾ ਕਿ BCCI ਕੋਲੋਂ ICC ਨਾਲੋਂ ਵੀ ਵੱਧ ਜਿਹੜਾ ਕਿ ਉਹ ਪੈਸਾ ਪਿਆ ਆ, ਬਾਕੀ ਹੋਰ ਕਿਸੇ ਵੀ ਟੀਮ ਦੇ ਕੋਲੋਂ ਜਾਂ ਕਹਿ ਸਕਦੇ ਹਾਂ ਕਿ ਕਿਸੇ ਵੀ ਬੋਰਡ ਦੇ ਕੋਲੋਂ ਇੰਨਾ ਪੈਸਾ ਨਹੀਂ ਹੈ ਜਿੰਨਾ BCCI ਵਾਲਿਆਂ ਕੋਲ ਆ। ਫੇਰ ਵੀ ਇਸ ਮੈਚ ਦੇ ਉੱਤੇ ਚਰਚਾ ਹੋਣ ਦੀ ਆ ਵੀ ਇਸ ਮੈਚ ਕਰਕੇ ਇੰਨਾ ਜ਼ਿਆਦਾ ਨੁਕਸਾਨ ਹੋਵੇਗਾ, ਸਾਰੇ ਬੋਰਡਾਂ ਦਾ ਹੋਵੇਗਾ, ਉਹਨਾਂ ਬੋਰਡਾਂ ਦਾ ਵੀ ਹੋਵੇਗਾ ਜਿਨ੍ਹਾਂ ਦੇ ਥਰੂ ਇਹ ਪੈਸਾ ਵੰਡਿਆ ਜਾਂਦਾ ਆ, ਜਿੱਦਾਂ ਨੇਪਾਲ ਹੋ ਗਈ, ਕਿਉਂਕਿ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਪੈਸੇ ਜਿਹੜੇ ਕਿ ਦਿੱਤੇ ਜਾਂਦੇ ਆ ਹਰ ਆਪਣੇ ਬੋਰਡ ਵੱਲੋਂ। ਜ਼ਿਆਦਾਤਰ BCCI ਵਾਲੇ ਜਿਹੜੇ ਕਿ ਉਹ ਹੈਲਪ ਕਰਦੇ ਆ ਕਿਸੇ ਵੀ ਬੋਰਡ ਦੇ ਉੱਤੇ। ਜੇਕਰ ਆਪਾਂ ਕੋਈ ਚੈਂਪੀਅਨ ਟਰੋਫੀ ਜਿੱਤ ਲੈਂਦੇ ਹਾਂ ਜਾਂ ਵਰਲਡ ਕੱਪ ਜਿੱਤ ਲੈਂਦੇ ਹਾਂ, ਉਹਦੇ ਵਿੱਚ ਵੀ ਜਿੰਨਾ ਸਾਨੂੰ ਪੈਸਾ ਆਉਂਦਾ ਹੈ ਉਹ ਅਸੀਂ ਜਿਹੜੇ ਛੋਟੇ ਮੋਟੇ ਆਪਣੇ ਆਪਾਂ ਕਹਿ ਸਕਦੇ ਹਾਂ ਵੀ ਛੋਟੀਆਂ ਮੋਟੀਆਂ ਟੀਮਾਂ ਹੈਗੀਆਂ ਨੇ ਜਾਂ ਉਹਨਾਂ ਦੇ ਕੋਲ ਪੈਸਾ ਇੰਨਾ ਨਹੀਂ ਹੈ ਬੋਰਡ ਦੇ ਕੋਲ ਵੀ ਉਹ ਜਿਹੜੇ ਕਿ ਆਪਣੇ ਟੀਮ ਵਾਲਿਆਂ ਨੂੰ ਵਧੀਆ ਜਿਹੜਾ ਕਿ ਇੱਕ ਵਰਕ ਕਰਾ ਸਕਣ, ਅੱਗੇ ਤਿਆਰ ਕਰਕੇ, ਤਿਆਰੀ ਕਰਕੇ ਜਿਹੜਾ ਕਿ ਵਰਲਡ ਕੱਪ ਦੇ ਵਿੱਚ ਭੇਜ ਸਕਣ, ਉਹਨਾਂ ਨੂੰ ਪੈਸੇ ਜਿਹੜੇ ਕਿ ਉਹ ਵੰਡੇ ਜਾਂਦੇ ਆ। ਬਾਕੀ ਜਿਹੜਾ ਮੁਕਾਬਲਾ ਆ ਉਹ ਤਾਂ ਹੋਣਾ ਹੀ ਆ, ਤੇ ਵੱਧ ਤੋਂ ਵੱਧ ਮੈਨੂੰ ਇਹ ਲੱਗਣ ਡਿਆ ਜੇ ਤਾਂ ਅਰਸ਼ਦੀਪ ਦੀ ਜਗ੍ਹਾ ਉਹਦੇ ਵਿੱਚ ਬਣਦੀ ਆ ਫਿਰ ਸਾਡਾ ਇੱਕ ਬੈਟਰ ਘੱਟ ਹੋਵੇਗਾ, ਤੇ ਜੇ ਅਰਸ਼ਦੀਪ ਦੀ ਉਸ ਵਿੱਚ ਜਗ੍ਹਾ ਨਹੀਂ ਬਣਦੀ ਫਿਰ ਸਾਡਾ ਸਪਿਨਰ ਵੀ ਇੱਕ ਵੱਧ ਹੋਵੇਗਾ, ਤੇ ਬੈਟਿੰਗ ਵਾਲਾ ਤੁਹਾਨੂੰ ਪਤਾ ਹੀ ਆ, ਫਿਰ ਤਿੰਨ ਸਪਿਨਰ ਮੇਨ ਮੰਨੇ ਜਾਣਗੇ, ਅਕਸ਼ਰ ਪਟੇਲ, ਉਸ ਤੋਂ ਬਾਅਦ ਵਰੁਣ ਚੱਕਰਵਰਤੀ ਤੇ ਨਾਲ ਕੁਲਦੀਪ ਯਾਦਵ। ਜੇ ਤਾਂ ਇਹ ਪਲੇਇੰਗ 11 ਵਿੱਚ ਹੁੰਦੇ ਆ ਫਿਰ ਅਰਸ਼ਦੀਪ ਬਾਹਰ ਹੋਵੇਗਾ, ਜੇ ਕੁਲਦੀਪ ਯਾਦਵ ਨਹੀਂ ਖੇਡੇਗਾ ਫਿਰ ਅਰਸ਼ਦੀਪ ਅੰਦਰ ਹੋਵੇਗਾ। ਜੇ ਇਹਨਾਂ ਦੋਵਾਂ ਨੂੰ ਅੰਦਰ ਰੱਖਣਾ ਫਿਰ ਸਾਨੂੰ ਇੱਕ ਬੈਟਿੰਗ ਲਾਈਨ ਅਪ ਦੇ ਵਿੱਚੋਂ ਘਟਾਉਣਾ ਪਵੇਗਾ, ਜਾਂ ਤਾਂ ਉਹ ਰਿੰਕੂ ਸਿੰਘ ਵੀ ਹੋ ਸਕਦਾ ਹੈ, ਕਿਉਂਕਿ ਰਿੰਕੂ ਸਿੰਘ ਦਾ ਕੋਈ ਮੇਨ ਮੁੱਦਾ ਮੈਨੂੰ ਲੱਗਣ ਨਹੀਂ ਦਿਆ। ਰਿੰਕੂ ਸਿੰਘ ਦਾ ਕੁਝ ਵੀ ਕਰ ਸਕਦੇ ਆ, ਕਿਉਂਕਿ ਹਾਰਦਿਕ ਪਾਂਡਿਆ ਤੇ ਸ਼ਿਵਮ ਦੁਬੇ ਉੱਥੇ ਓਵਰ ਕਰਦੇ ਹੋਏ ਦਿਖਾਈ ਦੇ ਸਕਦੇ ਆ। ਪੰਜ ਪ੍ਰੋਪਰ ਜਿਹੜੇ ਕਿ ਗੇਂਦਬਾਜ਼ ਸਾਨੂੰ ਚਾਹੀਦੇ ਚਾਹੀਦੇ ਨੇ, ਜਿਨ੍ਹਾਂ ਦੇ ਕੋਲੋਂ ਅਸੀਂ ਉਮੀਦ ਕਰ ਸਕਦੇ ਵੀ ਵਿਕਟਾਂ ਯਾਨੀ ਕਿ ਜਲਦੀ ਜਲਦੀ ਸੁੱਟ ਕੇ ਮੈਚ ਨੂੰ ਜਿਤਾ ਸਕਣ। ਇੰਨਾ ਹਾਈ ਸਕੋਰ ਵੈਨਿਊ ਨਹੀਂ ਹੈਗਾ, ਮੈਨੂੰ ਲੱਗਣ ਦਿਆ ਵੀ 180, 190, 200 ਦੇ ਅੰਦਰ ਅੰਦਰ ਜਿਹੜਾ ਕਿ ਸਕੋਰ ਰਹੇਗਾ। ਜਿਹੜੇ ਹਿਸਾਬ ਨਾਲ ਕੱਲ੍ਹ ਪਿੱਚ ਖਿਲੀ ਸੀ ਤੇ ਪਿੱਚ ਖੇਡਣ ਦੀ ਸੀ, ਜਿਹੜੇ ਹਿਸਾਬ ਨਾਲ ਨਮੀ ਗਰਮੀ ਹਵਾ ਦੇ ਕਰਕੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਜੋ ਮਰਜ਼ੀ ਪਿੱਚ ਦੇ ਵਿੱਚ ਜਿਹੜਾ ਕਿ ਉਹ ਬਦਲਾਅ ਆ ਸਕਦਾ, ਪਰ ਨਿਗਾਹ ਸਾਰਿਆਂ ਦੀਆਂ 15 ਤਰੀਕ ਵਾਲੇ ਮੈਚ 'ਤੇ ਟਿਕੀਆਂ ਹੋਈਆਂ ਨੇ ਪਾਕਿਸਤਾਨ ਤੇ ਇੰਡੀਆ ਦੇ ਮੁਕਾਬਲੇ ਦੇ ਉੱਤੇ, ਕਿਉਂਕਿ ਇਹ ਇੱਕੋ ਮੁਕਾਬਲਾ ਇੱਦਾਂ ਦਾ ਹੋਵੇਗਾ ਜਿਹੜਾ ਐਡਾ ਵੱਡਾ ਮੁਕਾਬਲਾ ਹੋਵੇਗਾ ਜਿਹੜੀ ਆਪਣੇ ਸੈਮੀਫਾਈਨਲ ਤੋਂ ਪਹਿਲਾਂ ਪਹਿਲਾਂ। ਸਾਰੀਆਂ ਟੀਮਾਂ ਦੀਆਂ ਨਿਗਾਹ ਯਾਨੀ ਕਿ ਇਸ ਮੈਚ ਦੇ ਉੱਤੇ ਟਿਕੀਆਂ ਹੋਈਆਂ ਨੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਇੰਡੀਆ ਜਿੱਤੇਗੀ ਜਾਂ ਪਾਕਿਸਤਾਨ? ਮੇਰੇ ਵੱਲੋਂ ਤਾਂ ਇੰਡੀਆ ਪੱਕੀ ਆ।
ਵੀ ਇੰਡੀਆ ਜਿੱਤੇਗੀ, ਜਿੱਤੇਗੀ ਤੇ ਹਾਈ ਸਕੋਰ। ਮੈਨੂੰ ਲੱਗਣ ਡਿਆ ਵੀ 200 ਤੋਂ ਥੱਲੇ ਥੱਲੇ ਦਾ ਉਹਦਾ ਵੈਨਿਊ ਹੈਗਾ, ਪਰ 200 ਤੋਂ ਉੱਤੇ ਟਪਾ ਦੇਣਗੇ। ਅਭਿਸ਼ੇਕ ਸ਼ਰਮਾ ਦੀ ਫਾਰਮ ਵਾਪਸ ਚਾਹੀਦੀ ਹੈ, ਕਿਉਂਕਿ ਦੱਸਿਆ ਵੀ ਜਾ ਰਿਹਾ ਕਿ ਫੀਵਰ ਹੋਇਆ ਹੈ ਉਹਨੂੰ, ਪਰ ਅਗਲੇ ਮੈਚ ਦੇ ਵਿੱਚ ਪੱਕਾ ਇਹ ਹੋ ਸਕਦਾ ਵੀ ਕਨਫਰਮ ਹੋ ਸਕਦਾ। ਸੰਜੂ ਸੈਮਸਨ ਨੂੰ ਤਾਂ ਤੁਸੀਂ ਬਾਹਰ ਹੀ ਰਹਿਣ ਤੋਂ ਬੈਠਾ, ਸੰਜੂ ਸੈਮਸਨ ਨੂੰ ਨਾ ਮੌਕਾ ਦਿਓ, ਅਭਿਸ਼ੇਕ ਦੀ ਫਾਰਮ ਜਿਹੜੀ ਕਿ ਵਾਪਸ ਆਉਣ ਦਿਓ। ਇੱਕ ਦੋ ਉਹਦੀਆਂ ਕਾਫੀ ਜ਼ਿਆਦਾ ਵੀਡੀਓ ਵੀ ਆਉਂਦੀ ਹੈ ਜਿਹਦੇ ਵਿੱਚ ਸੈਡ ਦਿਖਾਈ ਦਿੰਦੇ ਆ। ਬਾਕੀ ਚਲੋ ਤੁਸੀਂ ਦੱਸ ਦਿਓ ਵੀ ਕਿਹੜੀ ਟੀਮ ਜਿੱਤੇਗੀ ਤੇ ਪਲੇਇੰਗ 11 ਇੰਡੀਆ ਦੀ ਕਿਹੜੀ ਹੋਣੀ ਚਾਹੀਦੀ ਆ।